ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਆ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ ਬਾਈ ਜੀ, ਅੱਜ ਆਪਾਂ ਬਾਈ ਦੇ ਕੋਲ ਆਏ ਆ ਜੀ ਜਾਨਵਰ ਲੈਣ ਦੇ ਲਈ, ਠੀਕ ਹੈ ਵੀਰੇ। ਕਬੂਤਰ ਕਾਹਦੇ ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਨੀਲੀਆਂ ਅੱਗ ਦੀਆਂ ਲਾਟਾਂ ਨੇ ਲਾਟਾਂ, ਚੈੱਕ ਕਰ ਲਓ ਵੀਰੇ। ਕੱਲਾ ਕੱਲਾ ਕਬੂਤਰ ਬਾਈ ਜੀ ਇੱਕ ਤੋਂ ਇੱਕ ਆ, ਠੀਕ ਆ। ਕਿਹੜਾ ਚੰਗਾ ਤੇ ਕਿਹੜਾ ਨਹੀਂ, ਇੱਕ ਤੋਂ ਵੱਧ ਕੇ ਇੱਕ ਜਾਨਵਰ ਆ ਵੀਰੇ, ਠੀਕ ਹੈ ਜੀ। ਸਾਰੇ ਕਬੂਤਰ ਮੇਰਾ ਭਰਾ ਬਦਾਮਾਂ ਦੇ ਆ, ਚੈੱਕ ਕਰ ਲਓ, ਠੀਕ ਹੈ ਜੀ। ਤੇ ਵੀਰੇ ਜਿੰਨੇ ਮਰਜ਼ੀ ਉਡਾ ਲਿਓ, ਪੂਰੇ ਤਸੱਲੀ ਵਾਲੇ ਚੋਟੀ ਵਾਲੇ ਕਬੂਤਰ ਨੇ। ਵਿੱਚੋਂ ਆਪਾਂ ਕਬੂਤਰ ਲੈ ਕੇ ਚੱਲੇ ਆ ਬਾਈ ਹਰਿਆਂ ਤੋਂ। ਮੈਂ ਸੋਚਿਆ ਮਾੜੀ ਤੁਹਾਨੂੰ ਲੋਫਟ ਦੀ ਵੀਡੀਓ ਵਿਖਾ ਦਈਏ, ਠੀਕ ਹੈ। ਤੇ ਇੱਕ ਅੱਧੇ ਜਾਨਵਰ ਦਾ ਤੁਹਾਨੂੰ ਮੈਂ ਸ਼ੌਂਕ ਕਰਾ ਦੇਣਾ, ਚੈੱਕ ਕਰ ਲਓ ਮੇਰਾ ਭਰਾ। ਜਿਹੜੇ ਭਰਾ ਨੂੰ ਚਾਹੀਦੇ ਹੋਣ, ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਸੰਪਰਕ ਕਰ ਲਿਓ, ਦੇ ਦਿਆਂਗੇ ਮੇਰਾ ਵੀਰ ਆਪਾਂ ਤੁਹਾਨੂੰ ਕਬੂਤਰ, ਠੀਕ ਹੈ। ਪਰ ਯਾਰ ਕਾਲ ਉਹੀ ਕਰੇ ਜਿਹੜੇ ਭਰਾ ਨੂੰ ਰਿਕੁਆਇਰਮੈਂਟ ਆ, ਟਾਈਮ ਪਾਸ ਵਾਲੇ ਬੰਦੇ ਦੂਰ ਰਿਹਾ ਕਰਨ, ਠੀਕ ਹੈ ਜੀ। ਚੈੱਕ ਕਰ ਲਓ ਜਾਨਵਰ, ਠੀਕ ਹੈ ਜੀ। ਵੇਖੋ ਵੀਰੇ, ਬੱਤਿਆਂ ਦੀ ਛੱਤ ਆ, ਵਧੀਆ ਖੁੱਡੇ ਠੰਡੇ ਆ ਬਾਈ ਹਰਿਆਂ ਦੇ, ਸਾਂਭ ਸੰਭਾਲ ਬਹੁਤ ਆ। ਕੱਲੇ ਕੱਲੇ ਕਬੂਤਰ ਵਾਸਤੇ ਅੱਡ ਸਿਸਟਮ ਲਾਇਆ ਜੀ ਬੈਠਣ ਨੂੰ, ਚੈੱਕ ਕਰ ਲਓ। ਬਾਕੀ ਤੁਹਾਨੂੰ ਮੈਂ ਸ਼ੌਂਕ ਵੀ ਕਰਾ ਦੇਣਾ ਵੀਰੇ ਇੱਕ ਕਬੂਤਰ ਦਾ, ਠੀਕ ਹੈ ਜੀ। ਇਹ ਆ ਲਓ ਮੇਰਾ ਵੀਰੋ, ਆ ਚੈੱਕ ਕਰ ਲਓ ਤੁਹਾਨੂੰ, ਦੇਖੋ ਜੀ ਕਿਵੇਂ ਜੋਤ ਬਣਦੀ ਕਬੂਤਰ ਦੇ, ਬਿਲਕੁਲ ਚਿੱਟਾ ਸਫੈਦ, ਕਾਲੀ ਨੋਕ, ਚਿੱਟੀਆਂ ਅੱਖਾਂ। ਆ ਦੂਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ। ਸਤਰੀ ਉੱਤੇ ਮੇਰਾ ਭਰਾ ਲੱਗੇ ਹੋਏ ਆ। ਤੇ ਵੀਰੇ ਇੱਕ ਆਹ ਗਾਲੜਾ ਕਬੂਤਰਾਂ ਦੇ ਵਿੱਚੋਂ ਬੱਚਾ ਚੈੱਕ ਕਰ ਲਓ, ਸੰਧੂਰੀ ਨੋਕ, ਸੰਧੂਰੀ ਪਲਕਾਂ, ਜਮਾਂ ਬਾਈ ਜੀ ਚਿੱਟੀਆਂ ਪਥਰੀਲੀ ਅੱਖਾਂ ਦਾ ਆਪਣਾ ਇਹ ਬੱਚਾ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਮੇਰਾ ਵੀਰ ਨਾਲ ਦੇ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਵੀਰੇ ਜਾਨਵਰ ਅਸੀਂ ਲੈਣੇ ਸੀ, ਅਸੀਂ ਲੈਣੇ ਸੀ, ਅਸੀਂ ਲੈਣੇ ਸੀ। ਆ ਚੈੱਕ ਕਰ ਲਓ ਵਜੂਦ ਕਬੂਤਰਾਂ ਦਾ, ਠੀਕ ਹੈ ਜੀ। ਬਾਕੀ ਤੁਹਾਨੂੰ ਇੱਕ ਦੋ ਵੱਡੇ ਕਬੂਤਰਾਂ ਦਾ ਵੀ ਮੈਂ ਸ਼ੌਂਕ ਕਰਾ ਦਿੰਦਾ, ਠੀਕ ਹੈ। ਤੁਹਾਨੂੰ ਇੱਕ ਆਹ ਵੱਡਾ ਜੋੜਾ ਚੈੱਕ ਕਰ ਲਓ ਜੀ, ਠੀਕ ਹੈ ਜੀ। ਪਿਓਰ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਆਪਣਾ ਇਹ ਵੱਡਾ ਕਬੂਤਰ, ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਮੈਂ ਕਹਿੰਦਾ ਵੀਰੇ ਭੁੱਖ ਲੱਥੂਗੀ ਜਾਨਵਰ ਨੂੰ ਦੇਖ ਕੇ। ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਜੋਤਾਂ ਬਣਦੀਆਂ, ਅੱਧੀ ਅੱਖ ਚਿੱਟੀ ਆ ਤੇ ਅੱਧੀ ਕਾਲੀ ਮੇਰਾ ਭਰਾ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਵੀਰੇ, ਆਹ ਹੁੰਦੀਆਂ ਨੇ ਅਸਲ ਨਸਲਾਂ, ਚੈੱਕ ਕਰ ਲਓ, ਠੀਕ ਹੈ। ਹਰ ਚੀਜ਼ ਮੇਰਾ ਭਰਾ ਪੈਸਾ ਨਹੀਂ ਹੁੰਦਾ, ਠੀਕ ਹੈ। ਬਾਈ ਹੋਰਾਂ ਨਾਲ ਆਪਣਾ ਪ੍ਰੇਮ ਪਿਆਰ ਕਾਫੀ ਆ, ਠੀਕ ਹੈ। ਤੇ ਕੋਈ ਲੋੜ ਨਹੀਂ ਬਾਈ ਹੋਰਾਂ ਨੂੰ ਜ਼ਿਆਦਾ ਪੈਸਿਆਂ ਦੀ, ਇਹ ਤਾਂ ਬਸ ਵੀਰੇ ਵੈਸੇ ਹੀ ਬਾਈ ਹਰੇ ਚੁਕਾਉਣ ਲੱਗੇ ਕਬੂਤਰ। ਬਾਕੀ ਤੁਸੀਂ ਭਰਾ ਦੇ ਕਬੂਤਰਾਂ ਦੀ ਕੁਆਲਿਟੀ ਆਪ ਹੀ ਚੈੱਕ ਕਰ ਲਈ ਹੋਣੀ, ਚੈੱਕ ਕਰ ਲਓ ਜੀ, ਦੇਖੋ। ਨਹੀਂ ਤਾਂ ਮੇਰਾ ਭਰਾ ਇਹੋ ਜਿਹੇ ਜਾਨਵਰ ਕੌਣ ਦਿੰਦਾ ਆ। ਕੁਆਲਿਟੀ ਚੈੱਕ ਕਰ ਲਓ ਤੁਹਾਡੀ ਸਕਰੀਨ ਦੇ ਸਾਹਮਣੇ ਮੇਰਾ ਭਰਾ, ਲੈਂਥਾਂ ਚੈੱਕ ਕਰ ਲਓ ਕਬੂਤਰ ਦੀਆਂ। ਤੇ ਵੀਰੇ ਇੱਕ ਆਹ ਵੱਡਾ ਕਬੂਤਰ ਬਾਬੇ ਜੰਟ ਵਾਲੇ ਕਬੂਤਰਾਂ ਵਿੱਚੋਂ ਜੀ। ਪਹਿਲਾਂ ਇਹਦੀ ਪੂਛ ਚੈੱਕ ਕਰੋ ਮੇਰਾ ਭਰਾ, ਪੂੰਝੇ ਵਿੱਚ ਮੇਰਾ ਭਰਾ ਕਾਲੇ ਫਰ, ਕਾਲੀ ਨੋਕ, ਚਿੱਟੀਆਂ ਅੱਖਾਂ। ਲਓ ਜੀ ਛੱਡ ਦਿਓ, ਮੈਂ ਸ਼ੌਂਕ ਕਰਾਉਣਾ। ਆ ਲਓ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਜਿਹੋ ਜਿਹੀ ਨੋਕ ਸੱਜਣੋ ਉਹੋ ਜਿਹੀਆਂ ਪਲਕਾਂ, ਫੁੱਲ ਗਰਮ ਕਬੂਤਰ ਆ, ਪਿਓਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ।
ਠੀਕ ਹੈ ਜੀ। ਕਬੂਤਰ ਦੇ ਮੇਰਾ ਭਰਾ ਕਲੀਆਂ ਦੇ ਬੱਚੇ ਵੱਡੇ ਕਬੂਤਰਾਂ ਦੇ ਨਾਲ ਜਾ ਕੇ ਭਿੜਦੇ ਆ, ਚੈੱਕ ਕਰ ਲਓ, ਠੀਕ ਹੈ। ਬਾਕੀ ਮੁਕੰਮਲ ਵਜੂਦ ਤੇ ਆਹ ਵੀਰੇ ਕਬੂਤਰ ਦੇ ਪੈਰ ਆ, ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਆ ਜੀ, ਬਿਲਕੁਲ ਲਾਲ ਸੁਰਖ ਪੈਰਾਂ ਦਾ ਸੱਜਣੋ ਆਪਣਾ ਜਾਨਵਰ ਆ, ਠੀਕ ਹੈ। ਬਾਕੀ ਆਹ ਜੋੜਾ ਇਸ ਬੰਨੇ ਚੈੱਕ ਕਰ ਲਓ ਤੁਸੀਂ ਜਾਨਵਰ ਨੂੰ। ਵੀਰੇ ਜਿਹੜੇ ਵੀ ਬੰਦੇ ਘਰ ਜੋੜਾ ਆਹ ਗਿਆ ਨਾ, ਪੂਰੀ ਸੱਜਣੋ ਬੱਲੇ ਬੱਲੇ ਹੋਏਗੀ, ਬੱਲੇ ਬੱਲੇ। ਤੇ ਬਾਕੀ ਚਲੋ ਕੋਈ ਨਹੀਂ, ਬਾਕੀ ਵੀਡੀਓ ਆਪਾਂ ਤੁਹਾਨੂੰ ਘਰ ਜਾ ਕੇ ਵਿਖਾਉਂਦੇ ਆ, ਮੁਕੰਮਲ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਸੱਜਣੋ ਆਹ ਵਾਲੀ ਢਾਂਗੀ ਉੱਤੇ ਜਾਨਵਰ ਆਪਣੇ ਆਹ ਲੱਗੇ ਹੋਏ ਆ, ਠੀਕ ਹੈ ਜੀ। ਇਹੋ ਜਿਹੀ ਢਾਂਗੀ ਮੇਰਾ ਭਰਾ ਤੁਸੀਂ ਤਿਆਰ ਕਰ ਲਿਓ ਤੇ ਸੱਜਣੋ ਜਿੰਨੇ ਮਰਜ਼ੀ ਡਾਲਿਓ ਜਾਨਵਰ, ਠੀਕ ਹੈ।